ਮੇਰਾ ਨਾਮ ਮੋਹਿਤ ਜੀ ਕੀ ਗੱਲ ਹੋਈ ਸੀ ਮੈਂ ਬਾਜ਼ਾਰ ਚ ਜਾਣਨਾ ਹਾਂ ਤੇ ਉੱਥੇ ਮਤਲਬ ਕਿ ਗੱਡੀ ਲੱਗਣ ਕਰਕੇ ਉਹਨਾਂ ਨੂੰ ਕਿਹਾ ਕਿ ਇੱਥੇ ਗੱਡੀ ਨਾਲ ਆਇਆ ਕਰੋ ਇਸ ਕਰਕੇ ਮੈਂ ਕਿਹਾ ਇਹਦੇ ਮਤਲਬ ਕਿ ਉਹ ਗੱਲ ਪੈ ਗਈ ਇਦਾਂ ਹੀ ਮੇਰੇ ਆ ਕੇ ਕਿਹੜੀ ਜਗ੍ਹਾ ਦਾ ਮਸਲਾ ਹੈ ਇਹ ਸ਼ਾੜੇ ਬਾਜ਼ਾਰ ਚ ਕਿੰਨੇ ਤਰੀਕ ਦਾ ਵਾਕਿਆ ਜੀ ਇਹ ਹੈਗਾ ਜੇ ਸ਼ਣ ਯਾਰ ਦਾ ਜੇ ਕਾਰਨ ਕੀ ਆ ਕਿਉਂ ਲੜਾਈ ਹੋਈ ਹੈ ਤੁਹਾਡੀ ਉੱਤੇ ਉੱਥੇ ਗੱਡੀ ਲੱਗਦੀ ਸੀ ਮਤਲਬ ਕੀ ਤੇ ਉਹਨਾਂ ਨੂੰ ਕਿਹਾ ਸੀ ਕਿ ਇੱਥੇ ਨਾਲ ਲਾਇਆ ਕਰੋ ਉਹਨਾਂ ਦੀ ਦੁਕਾਨ ਸਾਹਮਣੇ ਕਰਦੀ ਤੇ ਪਹਿਲਾਂ ਵੀ ਕਿਹਾ ਸੀ ਤੇ ਉਸ ਦਿਨ ਕਿਹਾ ਤੇ ਕਿਉਂਕਿ ਕਹਿੰਦੇ ਤੈਨੂੰ ਜਲਦੀ ਦਿੱਕਤ ਆ ਐਸੇ ਗੱਲ ਕੋ ਗਲਤ ਹੈਗੇ ਹੋ ਨਹੀਂ ਤਾਂ ਕਿਨੇ ਆਣੇ ਉਹ ਹੈਗੇ ਸੀ ਮਲਕੀ ਚਾਰ ਆਣੇ ਹੀ ਉਹ ਤੇ ਚਾਰ ਪੰਜ ਆਣੇ ਬਾਕੀ ਹੁੰਦਾ ਨਾਲ ਹੀ ਉਹਨਾਂ ਦੇ ਬਾਜ਼ਾਰ ਚੋ ਕਿਹ ਚੀਜ਼ ਤੇ ਤੁਹਾਡਾ ਹਮਲਾ ਕੀਤਾ ਨਹੀਂ ਨਹੀਂ ਉਹਨਾਂ ਨੇ ਮਲਕੀ ਓੰਡੀ ਮਾਦਾ ਨਹੀਂ ਪਰਲਾ ਮੇਰੇ ਮਾਰਿਆ ਪਾਵਾ ਤੇ ਫਿਰ ਉਹਦੇ ਡੋਲੂ ਡੋਲੂ ਮਾਰੇ ਨਾਲੇ ਉਹਦੇ ਮਲਕੀ ਜਿਹੜੇ ਚਾਰ ਆਣੇ ਹੈਗੇ ਨਾਲ ਉਹਦੀ ਪਾ ਜ ਉਹਨਾਂ ਦੇ ਘਰ ਦੇ ਨਾਲ ਹਾਂਜੀ ਤੇ ਤੁਸੀਂ ਗੱਲਾਂ ਹੀ ਉਹ ਤੇ ਮੈਂ ਉਦੋਂ ਗੱਲਾਂ ਹੀ ਨਾਲ ਮੇਰਾ ਇੱਕ ਮਲਕੀ ਯਾਰ ਹੀ ਦੋਸਤ ਹੀ ਹੋਏ ਨਾਲ ਹਾਂਜੀ ਤੇ ਕੰਨਿਆਂ ਦੇ ਜੱਸੀ ਮੇਰਾ ਨਾਮ ਮੇਰੇ ਵਿੱਚ ਇਹਦੇ ਵਿੱਚ ਮੈਂ ਹੀ ਕੱਲਾ ਆਇਆ ਅੱਛਾ ਹਾਂਜੀ ਤਾਂ ਤੁਹਾਡੇ ਕੋਲ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹਾਂਜੀ ਦਿੱਤੀ ਗਈ ਥਾਣੇ ਛਿਆੜੇ ਥਾਣੇ ਭਾਈ ਬੱਸ ਕੀ ਕਿਹਦੇ ਪੁਲਸ ਵਾਲੇ ਪੁਲਸ ਵਾਲਿਆਂ ਨੇ ਕੁਛ ਨਹੀਂ ਮਲਕੀ ਪੁਲਸ ਵਾਲਿਆਂ ਦਾ ਕੱਲ ਫੋਨ ਆ ਗਿਆ ਰਾਈ ਲੰਮਾ ਕਰ ਲੋ ਅੱਛਾ ਹਾਂਜੀ ਕਿਹੜੇ ਸਾਈ ਦਾ ਇਹ ਸਾਈ ਦਾ ਨਾਮ ਮੇਰੇ ਯਾਦ ਨਹੀਂ ਫੋਨ ਆਇਆ ਹਾਂਜੀ ਫੋਨ ਆਇਆ ਅੱਛਾ ਤੁਸੀਂ ਮੰਗ ਕੀ ਕਰਦੇ ਹੋ ਭਾਜੀ ਇਹਨਾਂ ਦੇ ਪਰਚਾ ਹੋਵੇ ਭਾਈ ਭਾਜੀ ਜੋ ਮਲਕੀ ਹੋਵੇ ਮੇਰਾ ਸੱਲਾ ਜਾਈਦਾ ਜੋ ਹੀ ਹੈਗਾ ਹਾਂ ਤੁਹਾਡੀ ਕੋਈ ਪਹਿਲੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਨੇ ਨਹੀਂ ਨਹੀਂ ਭਾਈ ਤਰੂ ਕੈਮਰਾ ਪਰ ਉਹਦਾ ਰੇਗਰ ਤੇ ਵਾ ਨਹੀਂ ਨਹੀਂ ਉਹਨਾਂ ਦੀ ਦੁਕਾਨ ਬਾਹਰ ਲੱਗਾ ਹੈ ਅੱਛਾ ਹਾਂਜੀ ਵੀਡੀਓ ਹੈਗੀ ਹੈ ਹਾਂਜੀ ਉਹਨਾਂ ਦੇ ਉਹਨਾਂ ਦੀ ਦੁਕਾਨ 'ਚ ਹੀ ਹੈਗੀ ਵੀਡੀਓ ਅੱਛਾ ਹਾਂਜੀ ਠੀਕ ਹੈ ਕੀ ਬਈ ਕੀ ਨਾਮ ਹੈ ਤੁਹਾਡਾ ਗੁਰਪ੍ਰੀਤ ਸਿੰਘ ਮੇਰਾ ਨਾਮ ਆ ਮੈਂ ਕੀ ਕਹਿਣਾ ਚਾਹੁੰਦਾ ਮੇਰੇ ਵੱਲੋਂ ਟੀਮ ਦੀ ਸਾਰੀ ਮੇਰੀ ਹੈ ਜਿੰਨੀ ਜ਼ੋਰ ਲਾ ਕੇ ਵਾਦ-ਵਾਦੀ ਕੋਸ਼ਿਸ਼ ਹੁੰਦੀ ਹੈ ਵੀ ਗਰੀਬ ਬੰਦੇ ਦੀ ਮਤ ਕਰੀਏ ਇਹ ਮੁੰਡੇ ਦੀ ਉਮਰ 18 ਸਾਲ ਆ ਇੱਕ 42 ਸਾਲ ਦਾ ਬੰਦਾ ਜਿਹੜਾ ਚੰਗਾ ਭਲਾ ਪਰਿਵਾਰ 'ਚ ਰਹਿਣ ਵਾਲਾ ਆਪਣਾ ਕੇਬਲ ਦਾ ਕੰਮ ਕਰਦਾ ਜੁਗੇ ਭਾਈ ਦਾ ਕੰਮ ਕਰਦਾ ਸਾਰੀ ਕਲੋਨੀ ਨੂੰ ਪਤਾ ਜਗਾ ਜਗਾ ਥਾਂ ਥਾਂ 'ਤੇ ਬਾਰ ਬਾਰ ਲੜਨਾ ਹੁੰਦਾ ਇਸ ਬੱਚੇ ਨੂੰ ਕੁੱਟ ਕੇ ਹੱਡੀਆਂ ਸੱਟ ਲਾ ਕੇ ਸਿਰ 'ਤੇ ਸੱਟਾ ਲਾ ਕੇ ਇਹਦੀ ਮਾਤਾ ਨੂੰ ਕਿਹਾ ਕਿ ਵੀ ਜੇ ਨਹੀਂ ਰੈ ਨਵਾ ਕਰੋਗੇ ਤਾਂ ਤੁਹਾਡਾ ਜਿਹੜਾ ਧੱਕਾ ਕਰੋਗੇ ਉਹ ਹੋ ਜਾਣਾ ਆਪਾਂ ਸਾਬਤ ਕੀ ਕਰਨਾ ਚਾਹੁੰਨੇ ਆ ਵੀ ਆਪਾਂ ਸਮਾਜ ਦੇ ਵਿੱਚ ਰਹਿਣਾ ਚਾਹੁੰਨੇ ਆ ਕਿ ਸਮਾਜ ਤੋਂ ਬਾਹਰ ਜਾਣਾ ਚਾਹੁੰਨੇ ਆ ਮੈਨੂੰ ਇਹ ਦੂਜੀ ਗੱਲ ਦੀ ਇਹ ਨਹੀਂ ਸਮਝ ਹੁੰਦੀ ਮਾਨ ਸਰਕਾਰ ਬਾਰ ਬਾਰ ਆਖਦੇ ਆ ਵੀ ਹਾਲਾਤ ਬੜੇ ਵਧੀਆ ਆ ਗਏ ਆ ਕਾਂਗਰਸ ਪਿੱਛੇ ਰਹਿ ਗਿਆ ਬੱਤੀ ਦਾ ਬਿੱਲ ਮਾਫ ਕਰਦੇ ਆ ਕਰਦੇ ਇਹ ਆਪਣੀ ਆਉਣ ਵਾਲੀ ਜਵਾਨੀ ਆ ਜਬਾ 18 ਸਾਲ ਦੇ ਬੱਚੇ ਦੀ ਜ਼ਿੰਦਗੀ ਖਰਾਬ ਕਰਾਂਗੇ ਆਉਣ ਵਾਲਾ ਭਵਿੱਖ ਆਪਣਾ ਖਰਾਬ ਤਾਂ ਆਪੇ ਹੋ ਗਿਆ ਤੇ ਆਪਣਾ ਸਰਕਾਰਾਂ ਤੋਂ ਕੀ ਆਸ ਹੈ ਬਹੁਤ ਹੁਰਸ ਤੋਂ ਬਾਅਦ ਕੀ ਮਿਲ ਸਕਦਾ ਬਹੁਤ ਜ਼ਿਆਦਾ ਸ਼ਰਮ ਵਾਲੀ ਗੱਲ ਆ ਨਾ ਹੁਣ ਤੱਕਰੇ ਦੇ ਕੋਈ ਮੁਲਾਜ਼ਮ ਆਇਆ ਨਾ ਕੋਈ ਐਸਾ ਹੀ ਆ ਥਾਣੇ ਤੋਂ ਆ ਕੇ ਕੋਈ ਆਣਾ ਵੀ ਬਿਆਨ ਲੈਣ ਵਾਸਤੇ ਇਹਦੀ ਇਹਨੇ ਆਸ ਰੱਖੀ ਵਿਚਾਰੇ ਨੇ ਮੇਰੇ ਮਗਰ ਕੋਈ ਆਊਗਾ ਮੈਂ ਤੇ ਮੇਰਾ ਟੀਮ ਆ ਮਨਜੀਤ ਸਿੰਘ ਹੋਰ ਦੋਸਤ ਸਾਰੇ ਇਹੀ ਆਪਣੇ ਕੋਲੋਂ ਜੋ ਹੋ ਸਕਦਾ ਇਹਦੀ ਮਤ ਕਰਕੇ ਚੱਲੇ ਆ ਬਸ ਏਸੀ ਦੀ ਮੰਗ ਹੈ ਇਹਦੀ ਵੱਧ ਤੋਂ ਵੱਧ ਜੋ ਹੋ ਸਕਦੀ ਆ ਪ੍ਰਸ਼ਾਸਨ ਵੀ ਮਤ ਕਰੇ ਹਸਪੀਟਲ ਵੀ ਕਰੇ ਜੋ ਹੋ ਸਕਦਾ ਇਹਨੂੰ ਇਨਸਾਫ ਵਾਲੇ ਵੀ ਕਰਨਗੇ ਕੌਣ ਹੀ ਪੁੱਛੋ ਲੋ ਇਹਦਾ ਕਾਰਵਾਈ ਕੀਤੀ ਗਈ ਕਿ ਵੀ 2 ਦਿਨ ਹੋ ਗਏ ਇਹਨੂੰ ਕਾਰਵਾਈ ਤੇਨੂੰ ਪਤਾ ਹੈ ਗਰੀਬ ਬੰਦੇ ਦੀ ਸੁਣਵਾਈ ਨਹੀਂ ਹੁੰਦੀ ਥਾਣੇ ਮੈਂ ਵੀ ਫੋਨ ਕੀਤਾ ਸੀ ਐਸਐਸਓ ਸਾਹਿਬ ਨੂੰ ਉਹ ਕਹਿੰਦੇ ਆ ਵੀ ਮੈਡੀਕਲ ਆਊਗਾ ਉੱਥੇ ਆਧਾਰ ਤੇ ਕਾਹ ਕੋ ਸਰਕਲ ਹੋਣਾ ਮੈਡੀਕਲ ਤਾਂ ਚਲੋ ਮੰਨ ਲਿਆ ਮੰਨ ਲਿਆ ਇੱਕ ਜਿਹੜੀ 23 24 ਦੀ ਰਫਟ ਹੁੰਦੀ ਹੈ ਨਾ ਉਹ ਜਦੋਂ ਕਿਸੇ ਤੇ ਸੱਟ ਲੱਗਦੀ ਹੈ ਸਾਰ ਨਾਲੋਂ ਪਹਿਲਾਂ ਆਪਾਂ ਨੂੰ ਰਫਟ ਪਾਉਣੀ ਪੈਂਦੀ ਆ ਰਫਟ ਤੋਂ ਬਾਹਰ ਦੂਜਾ ਕੰਮ ਸ਼ੁਰੂ ਹੁੰਦਾ ਜਦੋਂ ਆਪਾਂ ਰਫਟੀ ਨਹੀਂ ਪਾਈ ਹੈ ਤੇ ਕਰਕੇ ਇਹ ਬੰਦੇ ਨੇ ਲਿਖਿਆ ਹੀ ਨਹੀਂ ਹੈ ਵੀ ਤੇਰੇ ਸੱਟ ਲੱਗੀ ਨਹੀਂ ਲਿਖੀ ਇਥੋਂ ਆਪਾਂ ਕੀ ਚੋਣੇ ਆ ਵੀ ਉਹਨੂੰ ਦਬਾਣਾ ਚਾਹੁੰਦੇ ਆ ਵੀ ਆਪਾਂ ਉਹਨੂੰ ਦੱਬ ਦਈਏ ਉਹ ਨਾ ਕੋ ਕੰਪਲੀਟ ਦਵੇ ਜੇ ਇਹਦੀ ਮਾਤਾ ਨੂੰ ਆਪਾਂ ਕਹਿੰਨੇ ਆ ਜਾ ਕੇ ਵੀ ਜੇ ਨਹੀਂ ਰਾਇ ਨਵਾ ਕਰੋ ਹੋਰ ਬੜੇ ਤਰੀਕੇ ਆ ਮਾਤਾ ਇਹਦੀ ਫੋਨ ਕਰਕੇ ਆਖੰਡੀ ਆ ਵੀ ਵੀਰ ਜੀ ਕੀ ਕਰਨਾ ਚਾਹੀਦਾ ਅਸੀਂ ਆਪਣੇ ਕੰਮ ਛੱਡ ਕੇ ਇਹਦੀ ਮਾਤਾ ਦੇ ਕੋਲ ਜਾ ਕੇ ਨਹੀਂ ਬਹਿ ਸਕਦੇ ਪਰ ਮਾਨ ਸਰਕਾਰ ਨੂੰ ਇੱਕ ਗੱਲ ਦੀ ਲਾਂਹਤ ਪਾਉਣੀ ਆ ਦੋਨਾਂ ਹੱਥਾਂ ਨਾਲ ਤੇ ਮੈਂ ਆਪਣੀ ਟੀਮ ਵੱਲੋਂ ਵੀ ਲਾਂਹਤ ਪਾਉਣਾ ਆ ਵੀ ਸਰਕਾਰਾਂ ਦੇ ਰੋਲਾ ਪਾਇਆ ਕੁਛ ਨਹੀਂ ਹੋਣਾ ਜਿੰਨੇ ਦੇ ਆਪਣੇ ਜਵਾਨੀ ਨਹੀਂ ਨੇ ਨਾ ਬੱਚਿਆਂ ਦੀ ਆਪਾਂ ਸੰਭਾਲ ਕੇ ਰੱਖਾਂਗੇ ਅੱਧੀ ਜਵਾਨੀ ਤੇ ਪਹਿਲਾ ਨਸ਼ਿਆ ਦੀ ਰੁੜਗੀ ਆ ਅੱਧੀ ਜਵਾਨੀ ਜੇ ਬਦਮਾਸ਼ਾਂ ਦੇ ਹੱਥਾਂ ਦੇ ਛੜਤੀਆਂ ਨੇ ਜ਼ਿੰਦਗੀ ਖਰਾਬ ਕਰਦੀ ਨਿਆਣੇ ਰੋਲ ਤੇ ਮਾਰ ਕੇ ਅੱਜ ਛੁੱਟ ਕੇ ਜਿੱਥੇ ਮਰਜੀ ਬੱਦੇ ਦੇ ਸਿਰ ਦਾ ਕੋ ਪਰਾ ਹੁੰਦਾ ਘੜੀ ਦੀ ਈਡੀ ਕੇ ਸਾਟਾ ਇਹ ਨਹੀਂ ਪਤਾ ਵੀ ਸਿਰ ਦੀ ਕਿਹੜੀ ਜਗ੍ਹਾ ਤੇ ਇਹੋ ਜੀ ਨਸ ਵੱਢੀ ਜਾਵੇ ਸਾਰੀ ਮੁੜ ਕੇ ਜ਼ਿੰਦਗੀ ਜਿਹੜਾ ਪੈਰਾਲਾਈਜ਼ ਹੋ ਜਾਵੇ ਜਦ ਬੈੱਡ ਤੇ ਪਿਆ ਹੋ ਰਹੇ ਨੇ ਬੰਦਰੀ ਜਿੰਦਗੀ ਦਾ ਤਾਂ ਨਹੀਂ ਕੋਈ ਫਰਕ ਆਉਂਦਾ ਵੈਸੇ ਉਹ ਮਾਨ ਸਰਕਾਰ ਨਾਲ ਜੇ ਥੋੜੀ ਬੋਦੀ ਹੈਗੀ ਆ ਸੰਗ ਦਾ ਸ਼ਰਮ ਜਵਾਨਾਂ ਵਾਲੇ ਸਮੇਂ ਚਾਹੁੰਦੇ ਆ ਵੀ ਕਿਹੇ ਜਗ੍ਹਾ ਤੇ ਇਹ ਦੁਬਾਰਾ ਜਿੱਤਣਾ ਤੇ ਜਵਾਨੀ ਨੂੰ ਸੰਭਾਲਣਾ ਪੰਜਾਬ ਦੀ ਉਹਦੇ ਵਿੱਚ ਸਾਰਾ ਕੁਝ ਆਪੇ ਆ ਜਾਣਾ ਬਸ ਇਹੋ ਕੁਝ ਹੀ ਕਰ ਹਾਂਜੀ ਭਾਈ ਕੀ ਕਹਿਣਾ ਚਾਹੁੰਦੇ ਆ ਛੱਡੇ ਇਲਾਕੇ ਦੇ ਵਿੱਚ ਲੜਾਈ ਹੋਈ ਹੈ ਨਾ ਉਹਦੇ ਬਾਰੇ ਜੀ ਐਸਆਈ ਗੁਰਤਾਰ ਸਿੰਘ ਜੀ ਡੀਲ ਕਰਦੇ ਤੇ ਉਹ ਆ ਇਸ ਟਾਈਮ ਅਜ ਹਾਈਕੋਰਟ ਨੇ ਜਦੋਂ ਆਉਣਗੇ ਅਸੀਂ ਅਗਲੀ ਕਾਰਵਾਈ ਉਹਨਾਂ ਦੇ ਕੰਪਲੀਟਾ ਉਹਨਾਂ ਕੋ ਚਲਦੀਆਂ ਨੇ ਜਦੋਂ ਆਉਣਗੇ ਤੇ ਉਹਨਾਂ ਕੋ ਜੋ ਬੰਦੀ ਕਾਰਵਾਈ ਜਿਹੜੀ ਆ ਤਰਖਾਤਾ ਦੇ ਤੇ ਮੈਡੀਕਲ ਦੇ ਅਧਾਰ ਤੇ ਉਹ ਕਾਰਵਾਈ ਕੀਤੀ ਜਾਏਗੀ ਜੇਕਰ ਕੰਪਲੇਨ ਉਹਨਾਂ ਦੇ ਵੱਲੋਂ ਚੱਲ ਰਹੀ ਹੈ ਤੁਹਾਡੇ ਵੱਲੋਂ ਫੋਨ ਕਰਕੇ ਰਾਜੀ ਨਾਮਾ ਕਰੰਦਾ ਦਾ ਬਾਪ ਆਇਆ ਜਾ ਰਿਹਾ ਜੀ ਪਾਰਟੀ ਨੂੰ ਬਾਵਾ ਜੀ ਨਾਲ ਦਾ ਦਬਾਅ ਹਾਂਜੀ ਮੇਰੇ ਵੱਲੋਂ ਦਬਾਅ ਕਰਦੋਂ ਪਾਇਆ ਗਿਆ ਜੀ ਤੁਹਾਡਾ ਨੰਬਰ ਦਿੱਤਾ ਗਿਆ ਮੇਰਾ ਨੰਬਰ ਦਿੱਤਾ ਗਿਆ ਜਦੋਂ ਉਹ ਕਿਤੇ ਬਾਹਰ ਹੀ ਗਿਆ ਉਹਨਾਂ ਨੇ ਕਿਹਾ ਵੀ ਕੰਬੜਿਆ ਆ ਪਾਰਟੀ ਆਏ ਆਉਣੀ ਆ ਤੇ ਇਹਨਾਂ ਨੂੰ ਤੁਸੀਂ ਡੀਲ ਕਰ ਦਿਓ ਮੈਂ ਕਿਤੇ ਜਾ ਰਿਹਾ ਹਾਂ ਹੂੰ ਕਿਹ ਚ ਦਬਾ ਲਈ ਕਿਹੜੀ ਗੱਲ ਹੋ ਗਈ ਜੀ ਤਾਂ ਸਰ ਉਹਦੇ ਵੱਲੋਂ ਹੀ ਦੱਸਿਆ ਯਾਰਾ ਨਹੀਂ ਦਬਾ ਕੀ ਉਹਨੂੰ ਮੈਂ ਕੀ ਕਹਿ ਦਿੱਤਾ ਵਾ ਜਿਹੜਾ ਮੈਨੂੰ ਮੈਂ ਉਹਨੂੰ ਦਬਾਪਾ ਉਹਦੇ ਬਾਰੇ ਮੈਨੂੰ ਦੱਸਿਆ ਜੀ ਕੀ ਮੈਂ ਦਬਾਪਾ ਉਹ ਕਹਿੰਦੇ ਨੇ ਕਿ ਪੁਲਿਸ ਵਾਲੇ ਕਹਿੰਦੇ ਨੇ ਰਾਈਨਾਮਾ ਕਰ ਲਾ ਕੇ ਮੈਂ ਰਾਈਨਾਮਾ ਬਾਰੇ ਕੋਈ ਨਹੀਂ ਗੱਲ ਕੀਤੀ ਉਹਨੂੰ ਪੁੱਛਿਆ ਗਿਆ ਵੀ ਤੁਸੀਂ ਤਾਂ ਮੇਰੇ ਜੀ ਆ ਜੇ ਨਹੀਂ ਆਉਣਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਕੰਪਲੇਟ ਲਿਆਓ ਤੇ ਜਿਹੜੀ ਬੰਦੀ ਕਾਰਵਾਈ ਤੁਹਾਡੀ ਕਰ ਦਿੰਦੇ ਤਾਂ ਪਰ ਉਹਦੇ ਵੱਲੋਂ ਕਿਹਾ ਯਾਰਾ ਕਿ ਮੈਂ 4 ਦਿਨ ਤੋਂ ਹਸਪੀਟਲ ਵਿੱਚ ਦਾਖਲਾ ਪੁਲਿਸ ਦੇ ਵੱਲੋਂ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਉਹ ਜੀ ਅਵਤਾਰ ਸਿੰਘ ਮੋਂ ਕਪਸਾ ਤੁਹਾਨੂੰ ਨਹੀਂ ਮਿਲ ਸਕਦੇ ਆ ਅਵਤਾਰ ਸਿੰਘ ਨਾਲ ਜਾਂ ਤੁਸੀਂ ਆਪਣਾ ਨੰਬਰ ਲਿਖ ਕੇ ਗੱਲ ਕਰ ਸਕਦੇ ਆ ਹਾਂ ਪਰ ਤੁਹਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਕੱਲਾ ਫੋਨ ਨਹੀਂ ਕੀਤਾ ਜਾਏਗਾ ਮੈਂ ਤਾਂ ਉਦੋਂ ਦਾ ਫੋਨ ਕੀਤਾ ਉਸ ਤੋਂ ਬਾਅਦ ਮੈਂ ਫੋਨ ਨਹੀਂ ਕੀਤਾ ਉਹੀ ਤਾਂ ਅਸੀਂ ਕਹਿ ਰਹੇ ਆ ਕਿ ਕੱਲਾ ਤੁਸੀਂ ਫੋਨ ਹੀ ਕਰੋਗੇ ਨਾ ਬਾਕੀ ਕੋਈ ਕਾਰਵਾਈ ਨਹੀਂ ਕਰੂਗਾ ਫੋਨ ਜਦੋਂ ਮੈਨੂੰ ਉਹਨੇ ਕਿਹਾ ਅਵਤਾਰ ਸਿੰਘ ਨੇ ਵੀ ਤੁਸੀਂ ਯਾ ਦੇਖ ਲਿਓ ਜੀ ਆਉਂਦੇ ਤਾਂ ਮੈਂ ਬੱਸ ਉਦੋਂ ਕੀਤਾ ਉਸ ਤੋਂ ਬਾਅਦ ਅਵਤਾਰ ਸਿੰਘ ਆ ਗਏ ਹਾਂ ਹਾਂ